ਆਏ ਹੋਏ ਅੱਜ ਦੇ ਮੁੱਖ ਮਹਿਮਾਨ ਨਰਿੰਦਰਪਾਲ ਸਿੰਘ ਜੀ ਸਵਨਾ MLA ਸਾਹਿਬ, ਗਰੀਬਾਂ ਦੇ ਹਮਦਰਦ, ਖੇਡਾਂ ਨੂੰ ਕਿੰਨੀਆਂ ਬਹੁਤ ਬਹੁਤ ਮੈਂ ਕਹਿੰਦੇ ਧੰਨਵਾਦ। ਜਾਣ ਪਹਿਚਾਣ ਕੀਤੀ ਜਾਣੀ ਹੈ। ਇੱਕ ਤਾੜੀ ਮਾਰ ਦਿਓ ਯਾਰ ਜ਼ੋਰਦਾਰ ਸਾਡੇ MLA Sahib ji ਦੇ ਨਾਂ ਤੇ ਜ਼ੋਰਦਾਰ। ਬਹੁਤ ਵੱਡਾ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਵੀ ਕੀਤੇ ਆ ਤੇ ਅੱਜ ਕਹਿੰਦੇ ਕਬੂਲ ਸ਼ਾਹ ਖੁਬੱਨ ਪ੍ਰਬੰਧਕੀ ਕਮੇਟੀ ਦੇ ਜਿਹੜੇ ਸੱਦੇ ਪੱਤਰ ਦੇ ਸਾਡੇ ਦਰਮਿਆਨ ਜਿਹੜੇ ਪਹੁੰਚੇ ਹੋਏ ਨੇ, ਬਹੁਤ ਵੱਡਾ ਧੰਨਵਾਦ ਅਸੀਂ।
ਸਿਮਰਨ ਬਾਈ, ਤੇਰੇ ਪਿੰਡਾਂ ਦੇ ਵਿੱਚ ਰੌਣਕਾਂ ਨੇ ਅੱਜ। ਮੈਂ ਤੇ ਪਹਿਲੀ ਵਾਰੀ ਆਇਆ ਸੁਣੇ ਇੱਧਰ ਤੇ ਨੌਜਵਾਨ ਢਾਬਾ ਦੀ ਟੀਮ ਆਵੇ ਬਾਈ ਗਰਾਊਂਡ ਨੰਬਰ 2 ਦੇ ਅੰਦਰ।
ਵਾਲੀਬਾਲ ਕੱਚੀ ਮਹਾਕੁੰਭ ਜੋ ਇਹ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ ਹੈ, ਜੋ ਪਹਿਲਾ ਅੱਜ ਵਾਲੀਬਾਲ ਦਾ ਕੱਪ ਹੋ ਰਿਹਾ ਹੈ, ਇਸ ਦੇ ਪ੍ਰਧਾਨ ਹਰਭਗਵਾਨ ਜੀ, ਉਹਨਾਂ ਦੀ ਸਮੁੱਚੀ ਸਾਰੀ ਟੀਮ, ਇੱਥੇ ਮੌਜੂਦ ਸਰਦਾਰ ਕਾਬਲ ਸਿੰਘ ਜੀ, ਸਰਦਾਰ ਨਾਇਬ ਸਿੰਘ ਸੈਣੀ ਜੀ, ਸਰਦਾਰ ਰਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਜੋ ਤੁਸੀਂ ਇੱਕ ਬਹੁਤ ਚੰਗਾ ਕੰਮ ਕਰ ਰਹੇ ਹੋ, ਨੌਜਵਾਨਾਂ ਨੂੰ ਖੇਡਾਂ ਵੱਲ ਲਾ ਰਹੇ ਹੋ ਔਰ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦੇ ਰਹੇ ਹੋ। ਤਾਂ ਬੜੀ ਖੁਸ਼ੀ ਹੁੰਦੀ ਹੈ ਜਿਹੜੇ ਨੌਜਵਾਨ ਆਪਣੇ ਖੇਡਾਂ ਵੱਲ ਜਾ ਰਹੇ ਨੇ ਨਸ਼ਿਆਂ ਤੋਂ ਦੂਰ ਹੋ ਕੇ। ਆਪਣਾ ਸਾਰਿਆਂ ਦਾ ਨੌਜਵਾਨਾਂ ਦਾ ਟੀਚਾ ਇਹੀ ਹੈ ਕਿ ਨੌਜਵਾਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਰੱਖਣਾ ਹੈ। ਤੇ ਨਸ਼ਿਆਂ ਤੋਂ ਦੂਰ ਕਿਵੇਂ ਰਹਿ ਸਕਦੇ ਹੈ? ਨੌਜਵਾਨਾਂ ਦਾ ਮਨ ਜਿਹੜਾ ਖੇਡਾਂ ਵੱਲ ਲਾਈਏ ਤਾਂ ਇਹਦੀ ਕੀ ਕਰਨਾ ਹੈ? ਜੋ ਵੀ ਤੁਸੀਂ ਹੁਕਮ ਕਰੋਗੇ ਅੱਗੇ ਵੀ ਉਹ ਆਪਾਂ ਕਰਾਂਗੇ ਕੰਮ ਪਿੰਡ ਦਾ। ਵਧੀਆ ਪਿੰਡ ਨੂੰ ਇੱਕ ਸ਼ਾਨਦਾਰ ਪਿੰਡ ਕਬੂਲ ਸ਼ਾਹ ਖੁਬੱਨ ਨੂੰ ਬਣਾਉਣਾ ਹੈ। ਤੁਸੀਂ ਮੈਨੂੰ ਮੌਕਾ ਦਿੱਤਾ ਤਾਂ ਮੇਰਾ ਫਰਜ਼ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਅੱਜ ਬਹੁਤ ਵਧੀਆ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ, ਸਾਰਿਆਂ ਨੂੰ ਮੈਂ ਇਸ ਦੀ ਲੱਖ ਲੱਖ ਵਧਾਈ ਦਿੰਦਾ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਜਦੋਂ ਵੀ ਮੇਰੀ ਲੋੜ ਪਵੇ ਮੈਨੂੰ ਜ਼ਰੂਰ ਤੁਸੀਂ ਇੱਕ ਸੁਨੇਹਾ ਹੀ ਦੇਣਾ ਹੈ ਤੇ ਮੈਂ ਤੁਹਾਡੇ ਲਈ ਹਾਜ਼ਰ ਹਾਂ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਦਾ ਆਯੋਜਨ ਕਰਾ ਰਹੇ ਨੇ ਉਹਨਾਂ ਦੀ ਸਾਰੀ ਟੀਮ, ਇਹਨਾਂ ਵੱਲੋਂ ਮੈਨੂੰ ਹੁਕਮ ਹੋਇਆ ਹੈ ਕਿ ਪਿੰਡ ਦੇ ਵਿੱਚ ਇੱਕ ਵਧੀਆ ਵਾਲੀਬਾਲ ਦਾ ਸਾਨੂੰ ਗਰਾਊਂਡ ਜਿਹੜਾ ਕੋਰਟ ਹੈ ਉਹ ਬਣਾ ਕੇ ਦਿੱਤਾ ਜਾਵੇ। ਤਾਂ ਆਉਣ ਵਾਲੇ ਤਾਂ ਅਸੀਂ 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਪਿੰਡ ਦੇ ਵਿੱਚ ਇੱਕ 100 ਬਾਈ 50 ਦਾ ਵਾਲੀਬਾਲ ਦਾ ਵਧੀਆ ਗਰਾਊਂਡ ਤਿਆਰ ਕਰਕੇ ਦੇਣ ਜਾ ਰਹੇ ਹਾਂ, ਜਿਹਦੇ ਤੇ ਲਗਭਗ ਤਕਰੀਬਨ 10 ਕੁ ਲੱਖ ਰੁਪਏ ਖਰਚਾ ਆਊਗਾ। ਤਾਂ ਉਹ ਜਿਹੜਾ ਤੁਹਾਡਾ ਬੜਾ ਜਲਦੀ ਮੈਂ ਗ੍ਰਾਂਟ ਪਾਸ ਕਰਵਾ ਕੇ ਤੁਹਾਡਾ 3 ਮਹੀਨਿਆਂ ਦੇ ਵਿੱਚ ਵਿੱਚ ਆਪਾਂ ਜਿਹੜਾ ਤਿਆਰ ਕਰਵਾ ਦਿਆਂਗੇ। ਤੇ ਹੋਰ ਵੀ ਜਿਹੜੀ ਤੁਸੀਂ ਮੈਨੂੰ ਡਿਮਾਂਡ ਕੀਤੀ ਹੈ ਪਿੰਡ ਦੇ ਨੌਜਵਾਨਾਂ ਨੇ ਸਾਰਿਆਂ ਨੇ, ਜਿਹੜਾ ਖੇਡ ਗਰਾਊਂਡ ਹੈ, ਉਹ ਵੀ ਬਣਨ ਵਾਲਾ ਹੈ। ਤਾਂ ਉਹਦੇ ਲਈ ਵੀ 40 ਲੱਖ ਰੁਪਏ ਦੇ ਜਿਹੜਾ ਤਕਰੀਬਨ ਖਰਚਾ ਹੋਣਾ ਹੈ। ਵਧੀਆ ਆਪਾਂ ਖੇਡ ਸਟੇਡੀਅਮ ਬਣਾਉਣਾ ਤੁਹਾਡੇ ਪਿੰਡ ਦਾ, ਤਾਂ ਉਹ ਵੀ ਬੜਾ ਜਲਦੀ ਅਸੀਂ ਤੁਹਾਨੂੰ ਗ੍ਰਾਂਟ ਦੇਣ ਜਾ ਰਹੇ ਹਾਂ, ਪਾਸ ਕਰਨ ਜਾ ਰਹੇ ਹਾਂ। ਤਾਂ ਉਹ ਵੀ ਤੁਹਾਡਾ ਵਧੀਆ ਇੱਕ ਖੇਡ ਗਰਾਊਂਡ ਬਣਾਉਣਾ ਹੈ।